ਜੇਕਰ ਤੁਸੀਂ ਪਹਾੜਾਂ ਦਾ ਟੂਰ ਬਣਾ ਰਹੇ ਹੋ, ਮਨਾਲੀ ਦਾ ਟੂਰ ਬਣਾ ਰਹੇ ਹੋ, Summer News ਦੇ ਨਾਲ ਤੁਸੀਂ ਜੁੜੇ ਰਹੋ। ਲਗਾਤਾਰ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿੱਥੇ-ਕਿੱਥੇ ਆ ਸਕਦੇ ਹੋਗੇ, ਜਿਹੜਾ ਸਫ਼ਰ ਹੈਗਾ ਉਹ ਕਿਸ ਤਰ੍ਹਾਂ ਤੈਅ ਕਰਨਾ ਹੈਗਾ। ਜੇਕਰ ਤੁਸੀਂ ਪੰਜਾਬ ਤੋਂ ਕਿਤੋਂ ਵੀ ਚੱਲਦੇ ਹੋਗੇ ਤਾਂ ਜਿਹੜਾ ਸਫ਼ਰ ਹੈਗਾ ਉਹ ਰਾਤ ਨੂੰ ਤੈਅ ਕੀਤਾ ਜਾ ਸਕਦਾ ਹੈਗਾ, ਪਰ ਇਸ ਦੇ ਵਿੱਚ ਜਿਹੜਾ ਫੈਮਿਲੀ ਨਾਲ ਜੇ ਕੋਈ ਆਉਂਦਾ ਹੈਗਾ ਤਾਂ ਉਹ ਗੁਰੇਜ਼ ਕਰੇ, ਕਿਉਂਕਿ ਰਾਤ ਦੇ ਵਿੱਚ ਕੋਈ ਦਿੱਕਤ ਆ ਸਕਦੀ ਹੈ।
ਖਰਚਾ ਵੀ ਬਚਾ ਸਕਦੇ ਆ। ਜਿੰਨਾ ਕੁ ਤੁਸੀਂ ਹੋ ਸਕਦਾ ਆਪਣਾ ਹਲਕਾ ਫੁਲਕਾ ਖਾਣ ਪੀਣ ਦਾ ਸਮਾਨ, ਜਿਵੇਂ ਚਾਹ ਬਣਾਉਣ ਦਾ ਸਮਾਨ, ਇੱਕ ਛੋਟਾ ਸਿਲੰਡਰ, ਮੈਗੀ, ਕੁਝ ਸਨੈਕਸ, ਕੁਝ ਇੱਦਾਂ ਦੀਆਂ ਚੀਜ਼ਾਂ, ਅਗਰ ਆਪਾਂ ਐਗ ਵਗੈਰਾ ਲੈ ਸਕਦੇ ਹਾਂ।
ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਵੱਧਦੇ ਤਾਪਮਾਨ ਨੇ ਲੋਕਾਂ ਦੇ ਸਾਹ ਸੂਤੇ ਹੋਏ ਨੇ, ਤਾਂ ਉੱਥੇ ਹੀ ਚੋਣਾਂ ਤੋਂ ਬਾਅਦ ਲਗਾਤਾਰ ਜਿਹੜੇ ਮੁਲਾਜ਼ਮ ਨੇ ਜਾਂ ਜਿਹੜੇ ਲੋਕ ਨੇ ਜੂਨ ਦੇ ਵਿੱਚ ਹੁਣ ਪਹਾੜਾਂ ਦੇ ਵਿੱਚ ਆਉਣ ਦੇ ਪ੍ਰੋਗਰਾਮ ਬਣਾ ਰਹੇ ਨੇਗੇ। ਤਾਂ ਤੁਹਾਨੂੰ ਅਸੀਂ Summer News ਦੇ ਨਾਲ ਤੁਸੀਂ ਜੁੜੇ ਰਹੋ, ਲਗਾਤਾਰ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿੱਥੇ-ਕਿੱਥੇ ਆ ਸਕਦੇ ਹੋਗੇ, ਕਿਉਂਕਿ ਜੇਕਰ ਤੁਸੀਂ ਪਹਾੜਾਂ ਦਾ ਟੂਰ ਬਣਾ ਰਹੇ ਹੋ, ਮਨਾਲੀ ਦਾ ਟੂਰ ਬਣਾ ਰਹੇ ਹੋ, ਤਾਂ ਤੁਸੀਂ ਲਗਾਤਾਰ ਰੀਲਸ ਦੇ ਵਿੱਚ ਦੇਖ ਰਹੇ ਹੋਗੇ ਕਿ ਵੱਡੇ ਵੱਡੇ ਜਿਹੜੇ ਜਾਮ ਨੇਗੇ ਉਹ ਲੱਗੇ ਹੋਏ ਨੇਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਬਰਫ਼ ਦਾ ਆਨੰਦ ਆਪਣੇ ਪਰਿਵਾਰ ਦੇ ਨਾਲ ਮਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਿਆਂਗੇ ਕਿ ਜਿਹੜਾ ਸਫ਼ਰ ਹੈਗਾ ਉਹ ਕਿਸ ਤਰ੍ਹਾਂ ਤੈਅ ਕਰਨਾ ਹੈਗਾ। ਜੇਕਰ ਤੁਸੀਂ ਪੰਜਾਬ ਤੋਂ ਕਿਤੋਂ ਵੀ ਚੱਲਦੇ ਹੋਗੇ ਤਾਂ ਜਿਹੜਾ ਸਫ਼ਰ ਹੈਗਾ ਉਹ ਰਾਤ ਨੂੰ ਤੈਅ ਕੀਤਾ ਜਾ ਸਕਦਾ ਹੈਗਾ, ਪਰ ਇਸ ਦੇ ਵਿੱਚ ਜਿਹੜਾ ਫੈਮਿਲੀ ਨਾਲ ਜੇ ਕੋਈ ਆਉਂਦਾ ਹੈਗਾ ਤਾਂ ਉਹ ਗੁਰੇਜ਼ ਕਰੇ, ਕਿਉਂਕਿ ਰਾਤ ਦੇ ਵਿੱਚ ਕੋਈ ਦਿੱਕਤ ਆ ਸਕਦੀ ਹੈ। ਜੇਕਰ ਦੋਸਤ ਆ ਰਹੇ ਨੇ ਤਾਂ ਰਾਤ ਨੂੰ ਟ੍ਰੈਫਿਕ ਜਾਮ ਬਹੁਤ ਘੱਟ ਹੁੰਦਾ ਹੈਗਾ। ਤਾਂ ਹਰ ਕੋਈ ਇਸ ਸਮੇਂ ਮਨਾਲੀ ਦਾ ਜਿਹੜਾ ਟੂਰ ਆ ਬਣਾ ਰਿਹਾ, ਜਿਸ ਦੇ ਚੱਲਦਿਆਂ ਮਨਾਲੀ ਦੇ ਵਿੱਚ ਵੱਡਾ ਟ੍ਰੈਫਿਕ ਜਾਮ ਦੇਖਣ ਨੂੰ ਮਿਲ ਰਿਹਾ, ਭੀੜ ਬਹੁਤ ਜ਼ਿਆਦਾ ਹੈਗੀ। ਤਾਂ ਜੇਕਰ ਤੁਸੀਂ ਥੋੜ੍ਹਾ ਹੋਰ ਜ਼ਿਆਦਾ ਬਰਫ਼ ਦੇ ਵਿੱਚ ਆਨੰਦ ਮਾਣਨਾ ਚਾਹੁੰਦੇ ਹੋ ਤਾਂ ਮਨਾਲੀ ਤੋਂ 140 ਤੋਂ 150 ਕਿਲੋਮੀਟਰ ਇਹ ਜਿਹੜਾ ਲੋਕੇਸ਼ਨ ਹੈਗੀ, ਤੁਸੀਂ ਦੇਖ ਸਕਦੇ ਹੋਗੇ ਕਿ ਸੂਰਜ ਤਾਲ ਨਾਂ ਦੀ ਲੋਕੇਸ਼ਨ ਹੈਗੀ, ਜਿੱਥੇ ਕਿ ਕੁਦਰਤ ਦਾ ਜਿਹੜਾ ਇੱਕ ਅਦਭੁਤ ਨਜ਼ਾਰਾ ਹੈਗਾ। ਪੂਰੀ ਲੇਕ ਬਰਫ਼ ਦੇ ਨਾਲ ਜੰਮੀ ਹੋਈ ਹੈਗੀ। ਭਾਰੀ ਗਿਣਤੀ ਦੇ ਵਿੱਚ ਸੈਲਫੀ ਪੁਆਇੰਟ ਤੇ ਲੋਕ ਸੈਲਫੀਆਂ ਖਿਚਾਉਂਦੇ ਨੇਗੇ ਤੇ ਇਹ ਬਰਫ਼ ਦੇ ਢਕੇ ਪਹਾੜ ਨੇ ਜਿਹੜੇ ਤੁਹਾਡਾ ਮਨ ਮੋਹ ਲੈਂਦੇ ਨੇਗੇ। ਜਿੱਧਰ ਵੀ ਤੁਸੀਂ ਦੇਖਦੇ ਹੋ ਬਰਫ਼ ਹੀ ਬਰਫ਼ ਹੈਗੀ, ਕਿਉਂਕਿ ਜਦੋਂ ਅਸੀਂ ਮੈਦਾਨੀ ਇਲਾਕਿਆਂ 'ਚੋਂ ਚੱਲਦੇ ਹਾਂ ਤਾਂ ਹੁਣ ਗਰਮੀ ਦੇ ਚੱਲਦਿਆਂ ਹਰ ਕੋਈ ਪਹਾੜਾਂ ਦੇ ਵਿੱਚ ਆਉਣਾ ਚਾਹੁੰਦਾ। ਤਾਂ ਕਈ ਵਾਰੀ ਸਾਡਾ ਮਨਾਲੀ ਆ ਕੇ ਮਨ ਇਹ ਹੁੰਦਾ ਕਿ ਜ਼ਿਆਦਾ ਭੀੜ ਹੈ, ਵਾਪਸ ਤੁਰ ਚੱਲੀਏ, ਤਾਂ ਤੁਹਾਡੇ ਲਈ ਸਭ ਤੋਂ ਵਧੀਆ ਆਪਸ਼ਨ ਹੋ ਸਕਦੀ ਹੈ, ਕਿਉਂਕਿ ਇਸੇ ਰਾਸਤੇ ਦੇ ਵਿੱਚ ਤੁਸੀਂ ਜਿਸਪਾ ਰੁਕ ਸਕਦੇ ਹੋਗੇ, ਝਰਨੇ ਦੇਖ ਸਕਦੇ ਹੋ, ਜਿਸਪਾ ਦੇ ਵਿੱਚ ਟੈਂਟ ਸਿਟੀਆਂ ਬਣੀਆਂ ਹੋਈਆਂ ਨੇਗੀਆਂ। ਤਾਂ ਇਸ ਲੋਕੇਸ਼ਨ ਤੋਂ ਅੱਗੇ ਜਿਹੜਾ ਜਿਸਪਾ ਦੇ ਪਿੱਛੇ ਜੇ ਗੱਲ ਕਰੀਏ, ਸ਼ਿਸ਼ੂ ਦੀ ਲੋਕੇਸ਼ਨ ਹੈ, ਇਸ ਤੋਂ ਅੱਗੇ ਸਰਚੂ ਦੀ ਲੋਕੇਸ਼ਨ ਹੈ, ਕਿਉਂਕਿ ਇਹ Leh ਨੂੰ ਜਿਹੜਾ ਰੋਡ ਹੈਗਾ ਉਹ ਜਾਂਦਾ ਹੈਗਾ। ਇਹ ਸੈਲਫੀ ਪੁਆਇੰਟ ਬਣਾਇਆ ਹੋਇਆ ਹੈਗਾ। ਇੱਥੇ ਲਗਾਤਾਰ ਜਿਹੜੇ ਬਾਈਕ ਤੇ ਲੋਕ ਆਉਂਦੇ ਨੇ, ਬਾਈਕਰਸ ਨੇ, ਉਹ ਵੱਡੀ ਗਿਣਤੀ 'ਚ ਇੱਥੇ ਆਉਂਦੇ ਨੇ, ਕਿਉਂਕਿ Leh ਨੂੰ ਜਾਣ ਦਾ ਇਹ ਰਾਸਤਾ ਹੈ। ਤਾਂ ਇੱਥੇ ਮੇਰੇ ਨਾਲ ਮੇਰੇ ਦੋਸਤ ਨੇ ਚਰਨਜੀਤ ਕੌਸ਼ਲ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਸੀਂ ਲਗਾਤਾਰ ਇਹ ਟੂਰ ਜਿਹੜਾ ਪਲਾਨ ਕੀਤਾ ਸੀਗਾ, ਗੱਡੀ ਦੇ ਉੱਪਰ ਅਸੀਂ ਇਹ ਟੂਰ ਜਿਹੜਾ ਚੱਲਦੇ ਆ ਰਹੇ ਹਾਂ। ਚਰਨਜੀਤ, ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਅਸੀਂ ਸਾਰੇ ਰਾਸਤੇ ਆਇਆਂਗੇ, ਤਾਂ ਜੇ ਕੋਈ ਆਉਣਾ ਚਾਹੁੰਦਾ ਕਿਸ ਤਰ੍ਹਾਂ ਟੂਰ ਪਲਾਨ ਕਰ ਸਕਦਾ ਆਪਣਾ?
ਤਾਂ ਬਿਲਕੁਲ ਜਦੋਂ ਗਰਮੀ ਹੁੰਦੀ ਹੈ ਆਪਾਂ ਨਿਕਲਦੇ ਹਾਂ, ਤਾਂ ਅਗਰ ਤੁਸੀਂ ਪੰਜਾਬ ਤੋਂ ਆਉਂਦੇ ਹੋ ਤਾਂ ਜਦੋਂ ਤੁਸੀਂ ਮਨਾਲੀ ਕ੍ਰਾਸ ਕਰ ਗਏ, ਅਟਲ ਟਨਲ ਤੋਂ ਆਪਾਂ ਲੈਫਟ ਸਾਈਡ ਮੁੜ ਕੇ ਜਿਹੜਾ ਹੈਗਾ ਇਹ Leh ਨੂੰ ਜਾਣ ਦਾ ਰਸਤਾ, ਤਾਂ ਪਹਿਲਾਂ ਸੁਝਾਅ ਦੇਵਾਂਗੇ, ਕਿਉਂਕਿ ਪੰਜਾਬ ਤੋਂ ਹੁਣ ਇੱਕ ਵਧੀਆ ਨੈਸ਼ਨਲ ਹਾਈਵੇ ਮਨਾਲੀ ਤੱਕ ਹੈਗਾ, ਵਧੀਆ ਲਾਈਟਿੰਗ ਆ। ਤਾਂ ਅਗਰ ਤੁਸੀਂ ਜੂਨ ਦੇ ਮਹੀਨੇ ਜਾਂ ਗਰਮੀਆਂ 'ਚ ਆਉਂਦੇ ਹੋ ਤਾਂ ਟ੍ਰੈਫਿਕ ਕਾਫੀ ਜ਼ਿਆਦਾ ਹੁੰਦੀ ਆ, ਤਾਂ ਪਹਿਲਾਂ ਸੁਝਾਅ ਹੈ ਕਿ ਤੁਸੀਂ ਰਾਤ ਨੂੰ ਸਫ਼ਰ ਕਰੋ, ਕਿਉਂਕਿ ਉੱਥੇ ਕੋਈ ਦਿੱਕਤ ਨਹੀਂ ਆਉਂਦੀ। ਤਾਂ ਤੁਸੀਂ ਸਾਰਾ ਮਨਾਲੀ ਅਟਲ ਟਨਲ ਰਾਤ ਨੂੰ ਕ੍ਰਾਸ ਕਰ ਲਓਗੇ, ਤਾਂ ਦੂਜੇ ਦਿਨ ਤੁਸੀਂ ਸਟੇ ਜਿਸਪਾ ਕਰ ਸਕਦੇ ਹੋ, ਸਿਸੂ ਪਿੰਡ ਕਰ ਸਕਦੇ ਹੋ। ਤਾਂ ਉਸ ਤੋਂ ਬਾਅਦ ਜਿਹੜਾ ਸਫ਼ਰ ਹੈਗਾ ਉਹ ਇੱਕ ਦਿਨ ਦਾ Leh ਦਾ ਅੱਗੇ ਰਹਿ ਜਾਂਦਾ। ਤਾਂ ਇਹ ਚੀਜ਼ਾਂ ਨੇ, ਕਿਉਂਕਿ ਜਦੋਂ ਆਮ ਲੋਕ ਨੇ ਤਾਂ ਅਸੀਂ ਉਹਨਾਂ ਨੂੰ ਉਹੀ ਜਾਣਕਾਰੀ ਦੇ ਰਹੇ ਹਾਂ ਕਿ ਇਹ ਇਸ ਤਰੀਕੇ ਨਾਲ ਆਰਗੇਨਾਈਜ਼ ਕਰਕੇ ਆਪਣੇ ਟੂਰ ਨੂੰ ਜਦੋਂ ਆਪਾਂ ਚੱਲਦੇ ਹਾਂ ਤਾਂ ਫਿਰ ਆਪਾਂ ਨੂੰ ਮੁਸ਼ਕਲਾਂ ਨਹੀਂ ਆਉਂਦੀਆਂ। ਇੱਕ ਸਭ ਤੋਂ ਵੱਡੀ ਹੋਰ ਜਾਣਕਾਰੀ ਦੇ ਦਈਏ ਕਿ ਜਦੋਂ ਅਸੀਂ ਕਲੌਂਗ ਪਹੁੰਚ ਜਾਂਦੇ ਹਾਂ ਤਾਂ ਆਪਣੀ ਗੱਡੀ ਜਦੋਂ ਆਪਾਂ ਲੈ ਕੇ ਆ ਰਹੇ ਹਾਂ ਤਾਂ ਕਲੌਂਗ ਤੋਂ ਲੈ ਕੇ Leh ਤੱਕ ਤੁਹਾਨੂੰ ਤਕਰੀਬਨ 350 ਕਿਲੋਮੀਟਰ ਕਿਸੇ ਵੀ ਜਗ੍ਹਾ 'ਤੇ ਕੋਈ ਵੀ ਪੈਟਰੋਲ ਪੰਪ ਜਾਂ ਡੀਜ਼ਲ ਪੰਪ ਤੁਹਾਨੂੰ ਨਹੀਂ ਮਿਲੂਗਾ। ਤਾਂ ਕਿਤੇ ਨਾ ਕਿਤੇ ਅਗਰ ਦਰਸ਼ਕ ਆਪਣੀ ਟੈਂਕੀ ਫੁੱਲ ਕਰਕੇ ਆਪਣੇ ਘਰ ਤੋਂ ਚੱਲਦੇ ਨੇ ਤਾਂ ਕਲੌਂਗ ਤੋਂ ਦੁਬਾਰਾ ਫਿਰ ਟੈਂਕੀ ਫੁੱਲ ਕਰਨੀ ਪੈਣੀ ਹੈ, ਕਿਉਂਕਿ 350 ਦੇ ਲਗਭਗ ਕਿਤੇ ਵੀ ਪੈਟਰੋਲ ਪੰਪ ਨਹੀਂ ਹੈਗਾ। ਤਾਂ ਅਗਰ ਉੱਥੇ ਤੇਲ ਖਤਮ ਹੁੰਦਾ ਤਾਂ ਉਹ ਮੁਸ਼ਕਿਲਾਂ ਨੇ। ਤਾਂ ਇਹੀ ਜਾਣਕਾਰੀ ਹੈ, ਖਰਚਾ ਵੀ ਬਚਾ ਸਕਦੇ ਆ ਜਿੰਨਾ ਕੁ ਤੁਸੀਂ ਹੋ ਸਕਦਾ ਆਪਣਾ ਹਲਕਾ ਫੁਲਕਾ ਖਾਣ ਪੀਣ ਦਾ ਸਮਾਨ, ਜਿਵੇਂ ਚਾਹ ਬਣਾਉਣ ਦਾ ਸਮਾਨ, ਇੱਕ ਛੋਟਾ ਸਿਲੰਡਰ, ਮੈਗੀ, ਕੁਛ ਸਨੈਕਸ, ਕੁਛ ਇੱਦਾਂ ਦੀਆਂ ਚੀਜ਼ਾਂ, ਅਗਰ ਆਪਾਂ ਐਗ ਵਗੈਰਾ ਲੈ ਸਕਦੇ ਹਾਂ ਤਾਂ ਆਮਲੇਟ ਬਣਾ ਸਕਦੇ ਹਾਂ, ਤਾਂ ਉਹ ਚੀਜ਼ਾਂ ਨਾਲ ਖਰਚਾ ਵੀ ਆਪਾਂ ਬਚਾ ਸਕਦੇ ਹਾਂ। ਤਾਂ ਇਹ ਤਕਰੀਬਨ 7-8 ਦਿਨ ਦਾ ਟੂਰ ਮਨਾਲੀ ਹੁੰਦੇ ਹੋਏ, ਸਿਸੂ ਹੁੰਦੇ ਹੋਏ, ਜਿਸਪਾ ਹੁੰਦੇ ਹੋਏ, ਬਾਰਾਲਾਚਾ ਹੁੰਦੇ ਹੋਏ ਆਪਾਂ Leh ਘੁੰਮ ਸਕਦੇ ਹਾਂ। ਤਾਂ Leh ਤੋਂ ਵਾਇਆ ਸ਼੍ਰੀਨਗਰ ਹੁੰਦੇ ਹੋਏ ਆਪਾਂ ਅਗਰ ਇਹ ਗਰਮੀਆਂ ਦੇ ਵਿੱਚ ਇਹ ਇੱਕ ਹਫ਼ਤੇ ਦਾ ਟੂਰ ਬਣਾਈਏ ਤਾਂ ਬਹੁਤ ਜ਼ਿਆਦਾ ਵਧੀਆ ਜਿਹੜਾ ਮਨੋਰੰਜਨ ਦੇ ਨਾਲ ਇਹ ਜਿਹੜਾ ਟੂਰ ਆ, ਵਧੀਆ ਠੰਡ ਦੇ ਵੈਦਰ ਦੇ ਵਿੱਚ ਆਪਣੇ ਜਿਹੜੇ ਲੋਕ ਨੇ ਉਹ ਇੰਜੋਏ ਕਰ ਸਕਦੇ ਨੇ।
ਵਿੱਕੀ ਵੀ ਨੇ ਮੇਰੇ ਨਾਲ, ਮੇਰੇ ਸਹਿਯੋਗੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਵਿੱਕੀ, ਕਿਵੇਂ ਦੇਖਦੇ ਹੋ, ਕਿਉਂਕਿ ਦੋ ਆਪਸ਼ਨ ਉਹਦੇ 'ਚ ਰਹਿੰਦੀਆਂ ਨੇ ਵੀ ਜਿਸ ਤਰ੍ਹਾਂ ਅਸੀਂ ਆਇਆਂਗੇ, ਕਈ ਵਾਰੀ ਖਰਚਾ, ਕਿਉਂਕਿ ਹਰ ਕੋਈ ਸੋਚਦਾ ਕਿੰਨਾ ਖਰਚਾ ਆਏਗਾ ਜੇ Leh ਜਾਣਾ ਜਾਂ ਮਨਾਲੀ ਜਾਣਾ, ਤਾਂ ਦੋ ਆਪਸ਼ਨ ਦੇਖਦੇ ਹਾਂ ਕਿ ਫੈਮਿਲੀ ਨਾਲ ਆ ਰਹੇ ਹੋ ਜਾਂ ਦੋਸਤਾਂ ਨਾਲ ਆ ਰਹੇ ਹੋ, ਤਾਂ ਉਹਨਾਂ ਲਈ ਕੀ ਆਪਸ਼ਨ ਹੋ ਸਕਦੀ ਹੈ?
ਦੇਖੋ, ਦੋ ਚੀਜ਼ਾਂ ਨੇ। ਸਭ ਤੋਂ ਖਰਚਾ ਤਾਂ ਸਭ ਤੋਂ ਵੱਡੀ ਜਿਹੜੀ ਕਹਿ ਸਕਦੇ ਸਮੱਸਿਆ ਆਮ ਤੌਰ 'ਤੇ ਆਮ ਲੋਕਾਂ ਲਈ ਰਹਿੰਦੀ ਹੈ, ਕਿਉਂਕਿ ਜਦੋਂ ਟੂਰ ਪਲਾਨ ਕਰਦੇ ਹਾਂ ਤਾਂ 15 ਤੋਂ 20 ਹਜ਼ਾਰ ਰੁਪਇਆ ਖਰਚਾ ਤੁਹਾਡੇ ਜ਼ਿਹਨ ਦੇ ਵਿੱਚ ਚੱਲਦਾ ਕਿ ਇੱਕ ਪਰਸਨ ਨੂੰ ਆਏਗਾ, ਕਿਉਂਕਿ ਫਿਰ ਤੁਸੀਂ ਗੱਡੀ ਕਿਸ ਤਰ੍ਹਾਂ ਆਉਂਦੇ ਹੋ, ਤੁਸੀਂ ਬਾਏ ਬੱਸ ਆ ਰਹੇ ਹੋ, ਆਪਣੀ ਵਾਹੀਕਲ 'ਤੇ ਆ ਰਹੇ ਹੋ, ਮੋਟਰਸਾਈਕਲ 'ਤੇ ਆ ਰਹੇ ਹੋ। ਜੇ ਅਗਰ ਆਪਾਂ ਆਪਣੇ ਵਹੀਕਲ 'ਤੇ ਆਉਂਦੇ ਹਾਂ ਤਾਂ ਪੰਜ ਸਵਾਰੀਆਂ ਇੱਕ ਗੱਡੀ ਦੇ ਵਿੱਚ ਆਉਂਦੇ ਹਾਂ, ਜਿਵੇਂ ਕਿ ਆਪਾਂ ਆਏ ਹਾਂ, ਆਪਾਂ ਖਰਚਾ ਇਹ ਬਚਾਇਆ ਹੈਗਾ ਕਿ ਅਸੀਂ ਨੇ ਸਾਰਾ ਸਮਾਨ ਘਰੋਂ ਲੈ ਕੇ ਆਏ, ਕਿਉਂਕਿ ਬ੍ਰੇਕਫਾਸਟ, ਲੰਚ ਆਪਾਂ ਆਪਣਾ ਕਰ ਸਕਦੇ ਹਾਂ, ਕਿਉਂਕਿ ਮੈਗੀ ਬਣਾ ਸਕਦੇ ਹਾਂ, ਐਗ ਆਮਲੇਟ ਬਣਾ ਸਕਦੇ ਹਾਂ। ਤੁਸੀਂ ਸਵੇਰੇ ਸਵੇਰੇ ਪਹਾੜਾਂ 'ਚ ਇੱਦਾਂ ਦੀ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਉਹ ਸਭ ਤੋਂ ਤੁਹਾਨੂੰ ਮਹਿੰਗੀਆਂ ਮਿਲਦੀਆਂ ਨੇ ਉੱਥੇ। ਲੈ ਵੀ ਲੈਣੀ ਚਾਹੀਦੀਆਂ ਨੇ ਪਹਾੜਾਂ 'ਚ ਜਾ ਕੇ, ਕਿਉਂਕਿ ਸਾਡੇ ਕਰਕੇ ਉਹ ਲੋਕਾਂ ਦਾ ਜਿਹੜਾ ਜੀਵਨ ਚੱਲਦਾ ਹੈਗਾ। ਪਰ ਜਿਵੇਂ ਦੋ ਚੀਜ਼ਾਂ ਨੇ, ਜ਼ਿਆਦਾਤਰ ਲੋਕ ਨੇ ਜਿਹੜੇ ਮਨਾਲੀ ਤੱਕ ਆਉਂਦੇ ਨੇ, ਪਰ ਮੈਂ ਚਾਹੂੰਗਾ ਕਿ ਉਹ ਲੋਕ ਮਨਾਲੀ ਤੋਂ ਅੱਗੇ ਅਟਲ ਟਨਲ ਕ੍ਰਾਸ ਕਰਕੇ ਕਲਾਉਂਗ ਤੋਂ ਅੱਗੇ ਜਾ ਕੇ ਇੱਕ ਰਾਤ ਜਿਹੜੀ ਜਿਪਸਾ ਰੁਕਣ, ਫਿਰ ਸੀਸੂ ਦੇਖਣ, ਫਿਰ ਜਿੱਥੇ ਆਪਾਂ ਖੜ੍ਹੇ ਆਂਗੇ 12 ਲੰਚ ਇੱਥੋਂ ਦੇਖ ਕੇ, ਕਿਉਂਕਿ ਇੱਥੋਂ ਹਰ ਕੋਈ ਬਰਫ਼ ਦੇਖਣਾ ਚਾਹੁੰਦਾ, ਤਾਂ ਇਹ ਬਰਫ਼ ਦੇ ਵਿੱਚ ਅਗਲਾ ਤੁਸੀਂ ਆ ਕੇ ਫਿਰ ਤੁਸੀਂ ਇੱਥੋਂ ਆਪਣਾ ਵਾਪਸ ਜਾ ਸਕਦੇ ਹੋ। ਇੱਥੇ ਤੱਕ ਤੁਸੀਂ ਆਪਣੀ ਫੈਮਿਲੀ ਨਾਲ ਆ ਸਕਦੇ ਹੋ, ਕੋਈ ਦਿੱਕਤ ਨਹੀਂ, ਤੁਸੀਂ ਆਪਣੇ ਵਹੀਕਲ 'ਤੇ ਆ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਰੋਡ ਆਪਾਂ ਦੇਖਿਆ ਬਿਲਕੁਲ ਰੋਡ ਸਾਫ਼ ਨੇ। ਪਰ ਸਵੇਰੇ ਤੁਹਾਨੂੰ ਇਹ ਆ ਵੀ ਤੁਹਾਨੂੰ 7 ਵਜੇ 8 ਵਜੇ ਜਿਸਪਾ ਤੋਂ ਆਪਣਾ ਟੈਂਟ ਜਾਂ ਹੋਟਲ ਛੱਡਣਾ ਪਊਗਾ, ਫਿਰ ਤੁਸੀਂ ਦੇਖ ਕੇ ਵਾਪਸ ਮੁੜ ਸਕਦੇ ਹੋ।
ਜਿਹੜੇ ਲੋਕ ਮਨਾਲੀ ਆਪਸ਼ਨ 'ਚ ਰੱਖਦੇ ਨੇ, ਤਾਂ ਤੁਹਾਨੂੰ ਲੱਗਦਾ ਜਿਹੜੀ ਇਹ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ, ਤਾਂ ਲੱਗਦਾ ਵੀ ਆਪਸ਼ਨ 'ਚ ਹੋ ਸਕਦੀ ਹੈ, ਜੇਕਰ ਇੱਕ ਦਿਨ ਵੱਧ ਲਾਉਣਾ ਹੋਵੇ? ਕਈ ਵਾਰੀ ਨਾਰਾਜ਼ ਹੁੰਦੇ ਨੇ ਲੋਕ ਵੀ ਭੀੜ ਜ਼ਿਆਦਾ, ਟ੍ਰੈਫਿਕ ਜ਼ਿਆਦਾ, ਅੱਗੇ ਨਾ ਜਾਇਆ ਜਾਵੇ।
ਪਰ ਦੇਖੋ, ਮੈਨੂੰ ਲੱਗਦਾ ਕਿ ਮਨਾਲੀ ਭੀੜ ਬਹੁਤ ਆ। ਜੇ ਤੁਸੀਂ ਦਿਨ ਨੂੰ ਮਨਾਲੀ ਨੂੰ ਆ ਰਹੇ ਹੋ ਤਾਂ ਤੁਹਾਨੂੰ 4-5 ਘੰਟੇ ਦਾ ਜਾਮ ਤੁਹਾਨੂੰ ਇਹ ਦਿਨਾਂ ਦੇ ਵਿੱਚ ਮਿਲੇਗਾ, ਕਿਉਂਕਿ ਛੁੱਟੀਆਂ ਨੇ ਬੱਚਿਆਂ ਨੂੰ, ਤਾਂ ਇਲੈਕਸ਼ਨ ਹੋ ਕੇ ਹਟੀ ਆ, ਲੋਕ ਨੇ ਜਿਹੜੇ ਮੁਲਾਜ਼ਮ ਨੇ ਜਿਹੜੇ ਉਹ ਵੀ ਆਉਂਦੇ ਨੇ। ਪਰ ਜਦੋਂ ਦਿਨ ਨੂੰ ਤੁਸੀਂ 4 ਘੰਟੇ ਉਹਦੇ ਵਿੱਚ ਸਫ਼ਰ ਦੇ ਵਿੱਚ ਗੁਜ਼ਾਰਦੇ ਹੋ, ਟ੍ਰੈਫਿਕ ਜਾਮ ਦੇ ਵਿੱਚ ਫਸ ਜਾਂਦੇ ਹੋ, ਤਾਂ ਗੱਡੀਆਂ ਗਰਮ ਹੋਣੀਆਂ, ਕਈ ਤਰ੍ਹਾਂ ਦੀਆਂ ਤਸਵੀਰਾਂ ਆਪਣੀਆਂ ਆਉਂਦੀਆਂ ਨੇ। ਪਰ ਰਾਤ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਰੋਡ ਬੇਹੱਦ ਸਾਫ਼ ਨੇ। ਹਿਮਾਚਲ ਦੇ ਵਿੱਚ ਇੱਦਾਂ ਕੋਈ ਦਿੱਕਤ ਨਹੀਂ। ਪਰ ਮੈਨੂੰ ਲੱਗਦਾ ਕਿ ਤੁਹਾਨੂੰ ਮਨਾਲੀ ਰੁਕਣ ਦੇ ਨਾਲੋਂ ਸੀਸੂ ਅਟਲ ਟਨਲ ਕ੍ਰਾਸ ਕਰਕੇ ਸੀਸੂ ਹੋਟਲ ਲੈ ਸਕਦੇ ਹੋ ਤੁਸੀਂ, ਜਿਸਪਾ ਲੈ ਸਕਦੇ ਹੋ, ਜਿਹੜਾ ਕਿ ਇਹ 25-30 ਕਿਲੋਮੀਟਰ ਦੇ ਏਰੀਆ ਦੇ ਵਿੱਚ ਹੀ ਆਉਂਦਾ, ਪਰ ਉਸ ਤੋਂ ਅੱਗੇ ਸਵਰਗ ਹੈ, ਜੰਨਤ ਹੈ, ਜਿਸ ਨੂੰ ਲੋਕ ਦੇਖਣ ਲਈ ਆਉਂਦੇ ਨੇ।
ਸੋ ਇਹਨਾਂ ਨੇ ਜਿਵੇਂ ਦੱਸਿਆ ਹੈਗਾ ਕਿ ਜਦੋਂ ਅਟਲ ਟਨਲ ਟੱਪਦੇ ਹੋ ਤਾਂ ਤੁਹਾਨੂੰ ਅਸਲੀ ਜਿਹੜਾ ਸਵਰਗ ਦੇ ਜਿਹੜੇ ਦਰਸ਼ਨ ਨੇਗੇ ਉਹ ਹੁੰਦੇ ਨੇਗੇ, ਕਿਉਂਕਿ ਪਹਾੜਾਂ ਨਾਲ ਜਿਹੜੇ ਲਗਾਤਾਰ ਲੱਦੀ ਬਰਫ਼ ਹੈਗੀ, ਲਗਾਤਾਰ ਆਲੇ ਦੁਆਲੇ ਜਿੱਥੇ ਵੀ ਨਿਗਾਹ ਮਾਰ ਦਿਆਂਗੇ ਬਰਫ਼ ਹੀ ਬਰਫ਼ ਨਜ਼ਰ ਆਉਂਦੀ ਹੈ। ਤਾਂ ਜੇਕਰ ਫੈਮਿਲੀ ਕਹਿ ਰਹੀ ਹੈ ਕਿ ਬਰਫ਼ ਦੇਖਣ ਜਾਣਾ ਤਾਂ ਸਭ ਤੋਂ ਬੈਸਟ ਆਪਸ਼ਨ ਹੈਗਾ, ਤੁਸੀਂ ਸੂਰਜ ਤਾਲ ਤੱਕ ਆਰਾਮਦਾਰੀ ਨਾਲ ਜਿਹੜਾ ਜਿਸਪਾ ਜਾਂ ਕਲੋਂਗ ਜਾਂ ਇਹਨਾਂ ਦੋ ਤਿੰਨ ਜਗ੍ਹਾਵਾਂ 'ਤੇ ਸ਼ਿਸ਼ੂ ਸਟੇ ਕਰਕੇ ਦੂਸਰੇ ਦਿਨ ਦਿਨ ਦੇ ਵਿੱਚ ਇਹ ਚੀਜ਼ਾਂ ਦੇਖ ਕੇ ਵਾਪਸ ਉਸੇ ਜਗ੍ਹਾ 'ਤੇ ਵਾਪਸ ਜਾ ਸਕਦੇ ਹੋਗੇ। ਤਾਂ summer News ਦੇ ਨਾਲ ਲਗਾਤਾਰ ਜੁੜੇ ਰਹੋ, ਜੇਕਰ ਤੁਸੀਂ ਹੋਰ ਵੀ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਹੈ ਉਹ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। Summer News ਤੋਂ ਕੁਲਵੀਰ ਸਿੰਘ, ਹਿਮਾਚਲ, ਸੰਗਰੂਰ।